ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਚਹਿਲ ਡੇਅਰੀ ਫਾਰਮ ਤੇ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਹਾਂ ਆਪਾਂ ਡੇਅਰੀ ਫਾਰਮ ਬਾਰੇ, ਗਾਵਾਂ ਦੇ ਫਾਰਮ ਬਾਰੇ। ਬਹੁਤ ਸਾਰੇ ਬੱਚੇ ਟ੍ਰੇਨਿੰਗ ਲੈ ਰਹੇ ਨੇ, ਬਹੁਤ ਵਧੀਆ ਕੰਮ ਹੈ, ਕੰਮ ਕਰਨਗੇ, ਖੇਤੀ ਦੇ ਨਾਲ ਨਾਲ ਆਪਣਾ ਇੱਕ ਸਹਾਇਕ ਧੰਦਾ ਸ਼ੁਰੂ ਕਰਨਗੇ। ਜਾਂ ਮੇਰੇ ਵੀਰ ਜਿਹੜੇ ਇਹ ਫਾਰਮਿੰਗ ਦਾ ਕਰਨਾ ਚਾਹੁੰਦੇ ਨੇ ਜਾਂ ਟ੍ਰੇਨਿੰਗ ਲੈ ਰਹੇ ਨੇ, ਇਹਦੇ ਵਿੱਚ ਕੁਝ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਸਟੈਪ ਬਾਈ ਸਟੈਪ ਆਪਾਂ ਇਹ ਵੀਡੀਓ ਪਾਇਆ ਕਰਾਂਗੇ, ਕਿਉਂਕਿ ਆਪਾਂ ਇਸ ਦੌਰ ਦੇ ਵਿੱਚੋਂ ਗੁਜ਼ਰੇ ਹੋਏ ਹਾਂ। ਜਦੋਂ ਆਪਾਂ ਡੇਅਰੀ ਫਾਰਮਿੰਗ ਸਟਾਰਟ ਕਰਨਾ ਹੈਗਾ, ਇਹਦੇ ਵਿੱਚ ਦੋ ਤਿੰਨ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਜੋ ਐਂਡ ਤੱਕ ਆਪਣੇ ਸਾਥ ਚੱਲਣਗੀਆਂ। ਕਿਸਾਨ ਭਰਾਵੋ, ਪਹਿਲੀ ਗੱਲ ਤਾਂ ਇਹ ਹੈ ਵੀ ਆਪਣੀ ਮੈਨੇਜਮੈਂਟ ਕਿਹੋ ਜਿਹੀ ਹੋਣੀ ਚਾਹੀਦੀ ਹੈ ਜਿੱਥੇ ਆਪਾਂ ਗਾਵਾਂ ਰੱਖਣੀਆਂ ਨੇ, ਕੀ ਉਹ 'ਤੇ ਆਪਾਂ ਖਰਚਾ ਕਰਨਾ, ਕਿੰਨਾ ਕੁ ਖਰਚਾ ਕਰਨਾ। ਦੂਜੀ ਗੱਲ ਇਹ ਹੈ ਵੀ ਆਪਾਂ ਗਾਵਾਂ ਲੈਣੀਆਂ ਕਿਹੋ ਜਿਹੀਆਂ ਨੇ, ਚੰਗੀ ਬਰੀਡ ਦੀਆਂ ਪਾਉਣੀਆਂ ਨੇ ਜਾਂ ਘੱਟ ਪੈਸੇ ਵਾਲੀਆਂ ਪਾਉਣੀਆਂ ਨੇ। ਤੀਜਾ ਕਿਸਾਨ ਭਰਾਵੋ, ਇਹਦੇ ਵਿੱਚ ਹੈ ਆਪਣੇ ਫੀਡ ਫਾਰਮੂਲੇ, ਵੀ ਆਪਾਂ ਫੀਡ ਮੁੱਲ ਲੈ ਕੇ ਪਾਉਣੀ ਹੈ ਜਾਂ ਆਪਾਂ ਫੀਡ ਆਪਣੀ ਤਿਆਰ ਕਰਨੀ ਹੈ ਅਤੇ ਵਧੀਆ ਫੀਡ ਪਾਉਣੀ ਹੈ ਜਾਂ ਕਿਹੋ ਜਿਹੀ ਕੁਆਲਿਟੀ ਦੀ ਫੀਡ ਪਾਉਣੀ ਹੈ, ਕਿਉਂਕਿ ਇਹ ਤਿੰਨੇ ਗੱਲਾਂ ਫਾਰਮ ਦੇ ਨਾਲ ਜੁੜੀਆਂ ਹੋਈਆਂ ਨੇ। ਜੇਕਰ ਕਿਸਾਨ ਭਰਾਵੋ ਇਹਨਾਂ ਦੇ ਵਿੱਚੋਂ ਇੱਕ ਕੋਈ ਗੱਲ ਮਾੜੀ ਰਹਿ ਜਾਂਦੀ ਹੈ ਜਾਂ ਕੋਈ ਆਪਾਂ ਉਸ ਗੱਲ ਬਣੀ ਇਹਨਾਂ ਤਿੰਨਾਂ 'ਚੋਂ ਨਹੀਂ ਧਿਆਨ ਦਿੰਦੇ, ਤਾਂ ਫਾਰਮ ਚੱਲਣਾ ਨਾਮੁਮਕਿਨ ਹੈ, ਕਿਉਂਕਿ ਇਹ ਤਿੰਨੇ ਗੱਲਾਂ ਹੀ ਆਪਸ ਦੇ ਵਿੱਚ ਫਾਰਮਿੰਗ ਦੇ ਵਿੱਚ ਜੁੜੀਆਂ ਹੋਈਆਂ ਨੇਗੀਆਂ ਇੱਕ ਦੂਸਰੇ ਦੇ ਨਾਲ। ਇਹਨਾਂ ਵਿੱਚੋਂ ਕਿਸਾਨ ਭਰਾਵੋ ਜੇਕਰ ਆਪਾਂ ਇੱਕ ਫਾਰਮੂਲੇ 'ਚ ਵੀ ਘਾਟਾ ਦਿਖਾਉਂਦੇ ਹਾਂ ਜਾਂ ਇੱਕ ਗੱਲ 'ਚ ਵੀ ਆਪਾਂ ਪਿੱਛੇ ਰਹਿੰਦੇ, ਤਾਂ ਫਾਰਮ ਆਪਣਾ ਅਸੰਭਵ ਹੈ ਚੱਲਣਾ। ਸੋ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਦੋਸਤਾਂ ਨੂੰ ਬੇਨਤੀ ਹੈ ਵੀ ਕਿਸਾਨ ਭਰਾਵੋ ਜਾਂ ਵੀਰੋ, ਜਿਹੜਾ ਤੁਸੀਂ ਕੋਰਸ ਕਰ ਰਹੇ ਹੋ, ਵੀ ਇੰਨੀ ਕੁ ਮੈਨੇਜਮੈਂਟ ਨਾਲ ਸ਼ੁਰੂ ਕਰਨਾ ਕਿ ਤੁਹਾਨੂੰ ਅੱਗੇ ਜਾ ਕੇ ਕੋਈ ਦਿੱਕਤ ਨਾ ਆਵੇ। ਵੈਸੇ ਜਿੰਨਾ ਕੁ ਆਪਾਂ ਨੂੰ ਪਤਾ ਹੈਗਾ, ਆਪਾਂ ਸਟੈਪ ਬਾਈ ਸਟੈਪ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ, ਜਿੰਨੀ ਕੁ ਜਾਣਕਾਰੀ ਆਪਾਂ ਦੇ ਸਕੀਏ। ਧੰਨਵਾਦ ਜੀ।